ਗੁਰੂ ਨਾਨਕ ਸੱਚੇ ਪਾਤਸ਼ਾਹ ਨੇ ਸਾਨੂੰ ਉਸ ਅਕਾਲ ਪੁਰਖ ਵਾਹਿਗੁਰੂ ਨਾਲ ਜੋੜਨ ਦੀ ਕੋਸ਼ਿਸ਼ ਕੀਤੀ। ਇੱਕ ਓੰਕਾਰ, ਬਾਕੀ ਕੁਛ ਨਹੀਂ ਹੈ, ਉਹਦੇ ਨਾਲ ਜੁੜਨਾ ਹੈ। ਲੇਕਿਨ ਵੇਖਣ ਦੇ ਵਿੱਚ ਆਉਂਦਾ ਹੈ ਕਿ ਸਿੱਖ ਜਿਹਦੀ ਝੋਲੀ ਦੇ ਵਿੱਚ ਇਤਨਾ ਖਜ਼ਾਨਾ ਸਤਿਗੁਰਾਂ ਨੇ ਪਾਇਆ ਹੈ, ਭਗਤ ਭੰਡਾਰ ਗੁਰਬਾਣੀ ਲਾਲ, ਗਾਵਤ ਸੁਨਤ ਕਮਾਵਤ ਨਿਹਾਲ। ਬੜਾ ਖਜ਼ਾਨਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਅੰਦਰ, ਪਰ ਅਸੀਂ ਇੱਕ ਮੂਰਤੀ ਦੀ ਤਰ੍ਹਾਂ ਗੁਰੂ ਗ੍ਰੰਥ ਸਾਹਿਬ ਨੂੰ ਸਮਝਿਆ ਹੋਇਆ, ਬਸ ਮੱਥਾ ਟੇਕਿਆ, ਪਰਿਕਰਮਾ ਕੀਤੀ, ਹੱਥ ਜੋੜੇ, ਵਾਪਸ ਚਲੇ ਗਏ। ਇੱਕ ਮੂਰਤੀ ਦੀ ਤਰ੍ਹਾਂ ਹੀ ਹੈ। ਇਹ ਸਾਨੂੰ ਸਿਰਫ ਮੱਥਾ ਟੇਕਣ ਵਾਸਤੇ ਨਹੀਂ ਦਿੱਤਾ ਹੈ। ਮੈਂ ਬਾਰ-ਬਾਰ ਇਸ ਵਾਸਤੇ ਜ਼ੋਰ ਦੇਣਾ ਵੀ ਕਿਸੇ ਦੀ ਗੱਲ ਸਮਝ ਵਿੱਚ ਆ ਜਾਏ, ਅਸੀਂ ਬਾਣੀ ਦੇ ਨਾਲ ਜੁੜਨਾ ਸ਼ੁਰੂ ਕਰ ਦਈਏ, ਪੜ੍ਹਨਾ ਸ਼ੁਰੂ ਕਰ ਦਈਏ। ਨਹੀਂ ਤੇ ਪੱਥਰਾਂ ਦੀ ਪੂਜਾ ਕਰਦਿਆਂ ਕਰਦਿਆਂ ਮਨੁੱਖ ਦਾ ਹਿਰਦਾ ਵੀ ਪੱਥਰ ਵਰਗਾ ਹੀ ਹੋ ਗਿਆ। ਅਸੀਂ ਆਪ ਹੀ ਪੱਥਰ ਹੋ ਗਏ। ਇੱਕ ਵਿਦਵਾਨ ਕਹਿੰਦਾ ਹੈ ਕਿ जिन्हें महसूस इंसानों के रंजो गम नहीं होते, वो इंसान भी पत्थरों से कम नहीं होते। ਜਿਸ ਬੰਦੇ ਦੇ ਉੱਤੇ ਕਥਾ ਕੀਰਤਨ ਦਾ ਕੋਈ ਅਸਰ ਨਾ ਹੋਵੇ, ਕਿਸੇ ਦੂਸਰੇ ਮਨੁੱਖ ਦਾ ਦੁੱਖ ਮਹਿਸੂਸ ਨਾ ਹੋਵੇ, ਉਹਦੀ ਪੀੜਾ ਨੂੰ ਮਹਿਸੂਸ ਨਾ ਕਰ ਸਕੇ, ਇਹ ਵਿਦਵਾਨ ਕਹਿੰਦਾ ਵੀ ਪੱਥਰ ਹੀ ਇਹ ਬੰਦਾ, ਹੋਰ ਕੀ ਹੈ ਫਿਰ। ਪੱਥਰ ਨੂੰ ਪੂਜਿਆ ਗਿਆ ਕੁਛ ਅਗਿਆਨਤਾ ਕਰਕੇ, ਜਾਂ ਇੰਜ ਕਹਿ ਲਓ ਕਿ ਰੱਬ ਦੇ ਵਿੱਚ ਤੇ ਪੱਥਰ ਦੇ ਵਿੱਚ ਕੋਈ ਬਹੁਤਾ ਫਰਕ ਨਹੀਂ ਹੈ। ਤੁਸੀਂ ਸ਼ਾਇਦ ਸੁਣ ਕੇ ਹੈਰਾਨ ਹੋਵੋਗੇ, ਰੱਬ ਦੇ ਵਿੱਚ ਤੇ ਪੱਥਰ ਦੇ ਵਿੱਚ ਕੋਈ ਬਹੁਤਾ ਫਰਕ ਨਹੀਂ ਹੈ, ਕੋਈ ਫਰਕ ਨਹੀਂ। ਵੇਖੋ, ਰੱਬ ਨੂੰ ਭੁੱਖ ਨਹੀਂ ਲੱਗਦੀ ਹੈ, ਪੱਥਰ ਨੂੰ ਭੁੱਖ ਨਹੀਂ ਲੱਗਦੀ। ਰੱਬ ਨੂੰ ਪਿਆਸ ਨਹੀਂ ਲੱਗਦੀ, ਪੱਥਰ ਨੂੰ ਨਹੀਂ ਲੱਗਦੀ। ਤਾਂ ਪੱਥਰ ਨੂੰ ਛਾਵੇਂ ਰੱਖ ਦਿਓ, ਕੋਈ ਫਰਕ ਨਹੀਂ ਪੈਂਦਾ, ਠੰਡ ਵਿੱਚ ਰੱਖ ਦਿਓ, ਕੋਈ ਫਰਕ ਨਹੀਂ ਪੈਂਦਾ ਉਸ ਨੂੰ। ਪੱਥਰ ਨੂੰ ਦੁੱਖ ਸੁੱਖ ਦਾ ਕੋਈ ਅਸਰ ਨਹੀਂ ਹੈ, ਰੱਬ ਨੂੰ ਵੀ ਦੁੱਖ ਸੁੱਖ ਦਾ ਕੋਈ ਅਸਰ ਨਹੀਂ ਹੈ। ਤੇ ਮਹਾਰਾਜ ਕਹਿੰਦੇ ਨੇ, ਜੇ ਸਭ ਮਿਲ ਕੇ ਆਖਣ ਪਾਹੇ, ਵੱਡਾ ਨਾ ਹੋਵੇ ਘਾਟ ਨਾ ਜਾਏ। ਜੇ ਸਾਰੇ ਮਿਲ ਕੇ ਅਸੀਂ ਰੱਬ ਦੀ ਉਸਤਤ ਕਰਨ ਲੱਗ ਪਈਏ ਤੇ ਰੱਬ ਕੋਈ ਵੱਡਾ ਨਹੀਂ ਹੋ ਜਾਂਦਾ, ਤੇ ਜੇ ਸਾਰੇ ਮਿਲ ਕੇ ਉਹਨੂੰ ਗਾਲਾਂ ਕੱਢੀਏ ਤੇ ਉਹ ਕੋਈ ਛੋਟਾ ਨਹੀਂ ਹੋ ਜਾਂਦਾ।
ਪੱਥਰ ਦੀ ਅਸੀਂ ਜਿਤਨੀ ਮਰਜ਼ੀ ਉਸਤਤ ਕਰੀਏ, ਪੱਥਰ ਕੋਈ ਵੱਡਾ ਨਹੀਂ ਹੋ ਜਾਂਦਾ। ਜੇ ਸਾਰੇ ਮਿਲ ਕੇ ਉਹਦੀ ਨਿੰਦਾ ਕਰੀਏ ਤੇ ਪੱਥਰ ਕੋਈ ਛੋਟਾ ਨਹੀਂ ਹੋ ਜਾਂਦਾ ਹੈ। ਪੱਥਰ ਦੇ ਵਿੱਚ ਤੇ ਰੱਬ ਦੇ ਵਿੱਚ ਕੋਈ ਬਹੁਤਾ ਫਰਕ ਨਹੀਂ ਹੈ। ਅਗਰ ਫਰਕ ਹੈ ਤਾਂ ਸਿਰਫ ਇੱਕ, ਹੋਰ ਕੋਈ ਫਰਕ ਨਹੀਂ। ਪੱਥਰ ਟੋਟਲ ਸੁੱਤਾ ਹੋਇਆ ਹੈ, ਪੱਥਰ ਦੇ ਵਿੱਚ ਜਾਗਰਤੀ ਨਹੀਂ ਹੈ। ਪਰਮਾਤਮਾ ਦੇ ਵਿੱਚ ਸੌਣਾ ਨਹੀਂ ਹੈ, ਪਰਮਾਤਮਾ ਟੋਟਲ ਜਾਗਿਆ ਹੋਇਆ। ਸਤਿਗੁਰ ਜਾਗਤਾ ਹੈ ਦੇਵ, ਉਹ ਰੱਬ ਜਾਗਦਾ ਹੋਇਆ, ਪੱਥਰ ਸੁੱਤਾ ਹੋਇਆ। ਰੱਬ ਵਿੱਚ ਸੌਣਾ ਨਹੀਂ ਹੈ, ਪੱਥਰ ਵਿੱਚ ਜਾਗਰਤੀ ਨਹੀਂ ਹੈ, ਬਸ ਇੱਕ ਫਰਕ ਹੈ ਬਸ। ਲੋਕਾਂ ਨੇ ਪੱਥਰ ਨੂੰ ਹੀ ਆਪਣਾ ਇਸ਼ਟ ਬਣਾ ਲਿਆ, ਪੱਥਰ ਦੀ ਪੂਜਾ, ਪੱਥਰ ਨੂੰ ਮੱਥਾ ਟੇਕਣਾ। ਤੋ ਮਹਾਰਾਜ ਸੱਚੇ ਪਾਤਸ਼ਾਹ ਨੇ ਸਾਨੂੰ ਅਕਾਲ ਪੁਰਖ ਦੇ ਨਾਲ ਜੋੜਨ ਵਾਸਤੇ ਗ੍ਰੰਥ ਸਾਹਿਬ ਤਿਆਰ ਕਰਨ ਦੀ ਤਿਆਰੀ ਕੀਤੀ ਹੈ।